ਵਾਹਿਗੁਰੂ ਵਾਹਿਗੁਰੂ ਜੀ। ਵਾਲੀਏ ਕੁਲ ਆਲਮ ਸਰਵਰੇ ਕਾਇਨਾਤ, ਜੁਗੋ ਜੁਗ ਅਟਲ, ਦਰ ਆਈ ਸਾਧ ਸੰਗਤ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਵਾਲੇ ਰਾਜਨ ਰਾਜ ਭਾਨਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਪਿਆਰੀ ਸਾਧ ਸੰਗਤ ਜੀਓ, ਗੁਰੂ ਕਲਗੀਧਰ ਪਾਤਸ਼ਾਹ ਜੀ ਦੁਆਰਾ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਦੋਵੇਂ ਹੱਥ ਜੋੜ ਕੇ ਬੁਲਾਓ ਫਤਿਹ, ਦਿਓ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਧੰਨ ਧੰਨ ਮੇਰੇ babajagatramji ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਜੱਗ ਵਿੱਚ ਆਉਂਦੇ ਐਸੇ ਵਿਰਲੇ ਹੀ ਸਾਧੂ, ਨਾਹੀ ਰਾਜਨੀਤੀ ਨਾ ਕੁਰੀਤੀ ਕੋਈ ਕੀਤੀ ਜੀ, ਗੁਰੂ ਨਾਲ ਜੋੜਨੇ ਦੀ ਜ਼ਿੰਮੇਵਾਰੀ ਲੀਤੀ ਜੀ। ਨਾਹੀ ਰਾਜਨੀਤੀ ਨਾ ਕੁਰੀਤੀ ਕੋਈ ਕੀਤੀ ਜੀ, ਗੁਰੂ ਨਾਲ ਜੋੜਨੇ ਦੀ ਜ਼ਿੰਮੇਵਾਰੀ ਲੀਤੀ ਜੀ। ਆਸਾਂ ਤੇ ਉਮੀਦਾਂ ਜਿਨ੍ਹਾਂ ਦਿਲਾਂ ਵਿੱਚੋਂ ਮਾਰੀਆਂ ਸੀ, ਆਸਾਂ ਤੇ ਉਮੀਦਾਂ ਜਿਨ੍ਹਾਂ ਦਿਲਾਂ ਵਿੱਚੋਂ ਮਾਰੀਆਂ ਸੀ, ਜੱਗ ਵਿੱਚ ਵੱਡੀ ਹੈ ਕਮਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਜੱਗ ਵਿੱਚ ਆਉਂਦੇ ਐਸੇ ਵਿਰਲੇ ਹੀ ਸਾਧੂ, ਟੁੱਟਿਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਸੇਵਾ ਦਿਆਂ ਕਾਰਜਾਂ ਤੋਂ ਮੁਖ ਵੀ ਨਾ ਮੋੜਿਆ। ਟੁੱਟਿਆਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਸੇਵਾ ਦਿਆਂ ਕਾਰਜਾਂ ਤੋਂ ਮੁਖ ਵੀ ਨਾ ਮੋੜਿਆ। ਕਿੰਨਿਆਂ ਪ੍ਰਾਣੀਆਂ ਨੂੰ ਗੁਰੂ ਵਾਲੇ ਕੀਤਾ, ਕਿੰਨਿਆਂ ਪ੍ਰਾਣੀਆਂ ਨੂੰ ਗੁਰੂ ਵਾਲੇ ਕੀਤਾ, ਜਾਣੀ ਸ਼ਾਇਰ ਤੋਂ ਨਾ ਗਿਣਤੀ ਕਰਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਜੱਗ ਜੱਗ ਵਿੱਚ ਆਉਂਦੇ ਐਸੇ ਵਿਰਲੇ ਹੀ ਸਾਧੂ। ਰੱਬ ਨਾਲ ਪਾਇਆ ਉਹਨਾਂ ਰੱਸਾ ਸੀ ਪਿਆਰ ਦਾ, ਲੱਭਦਾ ਨਾ ਕੋਈ ਅੱਜ ਉਹਨਾਂ ਦੇ ਖਿਆਲ ਦਾ। ਰੱਬ ਨਾਲ ਪਾਇਆ ਉਹਨਾਂ ਰੱਸਾ ਸੀ ਪਿਆਰ ਦਾ, ਲੱਭਦਾ ਨੀ ਕੋਈ ਅੱਜ ਉਹਨਾਂ ਦੇ ਖਿਆਲ ਦਾ। ਪਿਆਰ ਵਾਲੇ ਬੀਜ ਦਿੱਤੇ ਬੀਜ ਉਹਨਾਂ ਦਿਲਾਂ ਵਿੱਚ, ਪਿਆਰ ਵਾਲੇ ਬੀਜ ਦਿੱਤੇ ਬੀਜ ਉਹਨਾਂ ਦਿਲਾਂ ਵਿੱਚ, ਸਹੀ ਉਹਨਾਂ ਦੀ ਨਾ ਜਾਂਦੀ ਏ ਜੁਦਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਜੱਗ ਵਿੱਚ ਆਉਂਦੇ ਐਸੇ ਵਿਰਲੇ ਹੀ ਸਾਧੂ, ਤਾਰਨ ਜਗਤ ਰੂਹਾਂ ਐਸੀਆਂ ਨੇ ਆਉਂਦੀਆਂ, ਦੁਨੀਆ ਤੇ ਪਰ ਉਪਕਾਰ ਨੇ ਕਮਾਉਂਦੀਆਂ। ਤਾਰਨ ਜਗਤ ਰੂਹਾਂ ਐਸੀਆਂ ਨੇ ਆਉਂਦੀਆਂ, ਦੁਨੀਆ ਤੇ ਪਰ ਉਪਕਾਰ ਨੇ ਕਮਾਉਂਦੀਆਂ। ਕਵਿਤਾ 'ਚ ਲਿਖੇ ਸੱਚੀ ਗੱਲ ਗੁਰਮੁਖ, ਕਵਿਤਾ 'ਚ ਲਿਖੇ ਸੱਚੀ ਗੱਲ ਗੁਰਮੁਖ, ਸੱਚੀ ਸੰਤਾਂ ਵਿੱਚ ਖੁਦਾ ਦੀ ਖੁਦਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਧੰਨ ਧੰਨ ਮੇਰੇ ਬਾਬਾ ਜਗਤ ਰਾਮ ਜੀ ਦੀ ਮਿੱਠੀ ਯਾਦ ਦਿਲੋਂ ਜਾਣੀ ਨਾ ਭੁਲਾਈ ਸੰਗ ਤੇ। ਜੱਗ ਵਿੱਚ ਆਉਂਦੇ ਐਸੇ ਵਿਰਲੇ ਹੀ ਸਾਧੂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣਾ, ਆਪ ਸੰਗਤ ਬਖਸ਼ਣ ਜੋਗ ਦਿਓ ਅਸੀਸ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।